ਸਨ 2024 ਦੇ ਆਖਰੀ ਦਿਨਾਂ ਦੇ ਵਿੱਚ ਮੰਦਭਾਗੀ ਘਟਨਾ ਜਿਲ੍ਹਾ ਬਰਨਾਲਾ ਦੀ ਰਹਿਣ ਵਾਲੀ ਇੱਕ ਕੁੜੀ ਨੂੰ ਬਠਿੰਡਾ ਦੇ ਵਿੱਚ ਉਸੇ ਸੌਰੀ ਪਰਿਵਾਰ ਵੱਲੋਂ ਮਾਰ ਦਿੱਤਾ ਗਿਆ ਹਾਲਾਂਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਕੁੜੀ ਜਿਲ੍ਹਾ ਬਰਨਾਲਾ ਦੇ ਪਧੌੜ ਕਸਬੇ ਦੀ ਰਹਿਣ ਵਾਲੀ ਸੀ ਮ੍ਰਿਤਕ ਲੜਕੀ ਅਰਸ਼ਦੀਪ ਕੌਰ ਦੇ ਪਿਤਾ ਜਮੇਰ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ ਉਸ ਦੀ ਬੇਟੀ ਅਰਸ਼ਦੀਪ ਕੌਰ ਦੀ ਸ਼ਾਦੀ 11 ਅਕਤੂਬਰ ਨੂੰ ਇਸੇ ਸਾਲ ਬਲਵਿੰਦਰ ਸਿੰਘ ਨਵਾਸੀ ਬਠਿੰਡਾ ਨਾਲ ਹੋਈ ਸੀ ਉਹ ਉਸ ਨੂੰ ਹਮੇਸ਼ਾ ਦਾਜ ਦਹੇਜ ਲਈ ਤੰਗ ਪਰੇਸ਼ਾਨ ਕਰਦੇ ਰਹਿੰਦੇ ਸਨ ਉਹਨਾਂ ਨੂੰ ਅੱਜ ਸਵੇਰੇ 4 ਵਜੇ ਫੋਨ ਆਇਆ ਕਿ ਉਹਨਾਂ ਦੀ ਬੇਟੀ ਹਸਪਤਾਲ ਵਿੱਚ ਹੈ ਜਦੋਂ ਉਹਨਾਂ ਨੇ ਜਾ ਕੇ ਵੇਖਿਆ ਤਾਂ ਉਹਨਾਂ ਦੀ ਬੇਟੀ ਦੀ ਮੌਤ ਹੋ ਚੁੱਕੀ ਸੀ ਉਸ ਨੇ ਸਾਰੇ ਪਰਿਵਾਰ ਤੇ ਸਾਜ ਰੱਚ ਕੇ ਉਸ ਨੂੰ ਬੇਟੀ ਨੂੰ ਮਾਰ ਦਿੱਤਾ ਗਿਆ ਉਹਨਾਂ ਇਹ ਵੀ ਦੱਸਿਆ ਕਿ ਲੜਕੀ ਦਾ ਸਹੁਰਾ ਸੱਸ ਉਸਦਾ ਪਤੀ ਅਦੇ ਉਸੇ ਕਰਨੰਦ ਇਸ ਕਾਂਡ ਵਿੱਚ ਸ਼ਾਮਲ ਹਨ ਭਾਲਾ ਕੇ ਪੁਲਿਸ ਨੇ ਲੜਕੀ ਦੇ ਪਤੀ ਬਲਵਿੰਦਰ ਸਿੰਘ ਲੜਕੀ ਦੇ ਸਹੁਰੇ ਦਰਸ਼ਨ ਸਿੰਘ ਲੜਕੀ ਦੀ ਸੱਸ ਬਿਆਨਤ ਕੌਰ ਅਤੇ ਲੜਕੀ ਦੀ ਨਨਾਨ ਅਰਸ਼ਦੀਪ ਕੌਰ ਤੇ ਪਰਚਾ ਦਰਜ ਕਰ ਲਿਆ ਅਸੀਂ ਤਸ਼ੀਹੇ ਚਲਦੇ-ਚਲਦੇ ਇਹਨਾਂ ਨੂੰ ਬਹੁਤ ਸਮਝ ਆਇਆ ਪਰ ਇਹ ਨਹੀਂ ਮੰਨੇ ਆਖਰ ਨੂੰ ਇਹਨਾਂ ਨੇ ਮੁੰਡੇ ਨੇ ਮੁੰਡੇ ਦੀ ਭੈਣ ਨੇ ਤੇ ਇਹਦੇ ਦੇ ਮਾਪੇਪ ਇਹਨਾਂ ਨੇ ਕੁੜੀ ਦਾ ਗਲ ਘੁੱਟ ਕੇ ਤੇ ਜਿਹੇ ਪਹਿਲਾਂ ਕੁੱਟਮਾਰ ਕੀਤੀ ਇਹਨਾਂ ਨੇ ਹੱਥ ਬੰਨੇ ਹੱਤਪਾਣੇ ਕੋਦੇ ਕੁੱਟਮਾਰ ਕੀਤੀ ਉਹਦੇ ਅਨੁਸਾਰ ਨਹੀਂ ਤੇ ਗਲ ਦੇ ਵਿੱਚ ਤਾਰ ਪਾ ਕੇ ਗਲ ਘੁੱਟ ਗਏ ਉਹਦੋਂ ਇਹਨਾਂ ਨੇ ਕਤਲ ਕੀਤਾ ਸਵਾਲ ਇਹ ਨਹੀਂ ਹੈ ਕਿ ਪਰਚਾ ਦਰਜ ਕਰ ਲਿਆ ਸਵਾਲ ਇਹ ਹੈ ਕਿ ਜੇਕਰ ਆਪਾਂ ਤਰੱਕੀ ਦੀ ਗੱਲ ਕਰਦੇ ਹਾਂ ਤਾਂ ਅੱਜ ਵੀ ਦਾਜ ਦੇਹ ਦੇ ਲਈ ਕੁੜੀਆਂ ਦੀ ਬਲੀਆਂ ਦਿੱਤੀਆਂ ਜਾਂਦੀਆਂ ਹਨ ਕਿਸ ਤਰੀਕੇ ਦੇ ਨਾਲ ਚਾ ਮਲਾਲਾਂ ਦੇ ਨਾਲ ਇਸ ਲੜਕੀ ਦਾ ਵਿਆਹ ਕੀਤਾ ਗਿਆ ਸੀ ਕਿ ਉਹ ਆਪਣੇ ਸਹੁਰੇ ਪਰਿਵਾਰ ਵਿੱਚ ਖੁਸ਼ ਰਹੇ ਪਰ ਆਖਰਕਾਰ ਹੋਇਆ ਕੀ ਇੱਕ ਵਾਰੀ ਸਾਡੀ ਵੀਡੀਓ ਕਾਲ ਹੋਈ ਆ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਫੋਨ ਤੇ ਵੀ ਕੁੜੀ ਸੀਰੀਅਸ ਆਜੋ ਸੋ ਸਾਨੂੰ ਜਾਂਦੇ ਜਾਂਦੇ ਰਸਤੇ 'ਚ ਫੇਰ ਕਾਲ ਆ ਗਈ ਵੀ ਅਸੀਂ ਭਾਈ ਬੜਿਆਲ ਦੇ ਲੈ ਕੇ ਚੱਲਿਆ ਉੱਥੇ ਆਜੋ ਅਸੀਂ ਅਸੀਂ ਆਪਦੇ ਕੋਈ ਦੋਸਤ ਮਿੱਤਰ ਸੀ ਉਹਨਾਂ ਨੂੰ ਭੇਜਿਆ ਸੀ ਵੀ ਦੋਸਤ ਮਿੱਤਰਾਂ ਨੂੰ ਵੀ ਉੱਥੇ ਜਾ ਕੇ ਪਤਾ ਕਰੀਏ ਤਾਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਜਿਹੜੀ ਉਹ ਕੁੜੀ ਦੀ ਡੈਥ ਸੀਗੀ ਜਿਹੜਾ ਬਡਿਆਲ ਹਸਪੀਟਲ ਚ ਸੀਗਾ ਉਹਨਾਂ ਨੇ ਲਿਖਤਾ ਸੀ ਸਾਡੇ ਕੋਲ ਹੀ ਕੁੜੀ ਆਈ ਜਿਹੜੀ ਉਹ ਡੈਥ ਸਮੇਤ ਹੀ ਆਈ ਆ ਜਦੋਂ ਅਸੀਂ ਚਲੋ ਜਾਣਾ ਸੀਗਾ ਨਾਲ ਤਾਂ ਪੁਲਿਸ ਦੇ ਕਹਿੰਦੇ ਵੀ ਅਸੀਂ ਭਾਈ ਘਰੇ ਨਹੀਂ ਜਾ ਸਕਦੇ ਕੋਈ ਕਾਰਵਾਈ ਬਾਝੂਗੀ ਪੁਲਿਸ ਨੇ ਫਿਰ ਉਹ ਆਪਦੇ ਕੁੜੀ ਘਰੇ ਲੈ ਗਏ ਸੀ ਅਸੀਂ ਘਰੋਂ ਜਿਹੜੀ ਉਹ ਕੁੜੀ ਲੈ ਕੇ ਆਏ ਆ ਮਤਲਬ ਨਾਲ ਜਾ ਕੇ ਠੀਕ ਹੈ ਉਸ ਤੋਂ ਬਾਅਦ ਉਹ ਪੋਸਟਮਾਰਟਮ ਲਈ ਭੇਜਤਾ ਕੁਝ ਕੇ ਮਹੀਨੇ ਬੀਤਣ ਤੋਂ ਬਾਅਦ ਇਸ ਲੜਕੀ ਦੀ ਮੌਤ ਹੋ ਗਈ ਲੜਕੀ ਨੇ ਕਈ ਵਾਰ ਆਪਣੇ ਮਾਪੇ ਨੂੰ ਦੱਸਿਆ ਵੀ ਸੀ ਕਿ ਉਸ ਨੂੰ ਦਾਜ ਦੇਹ ਦੇ ਲਈ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਹਾਲਾਂਕਿ ਕੁੜੀ ਵਾਲਿਆਂ ਨੇ ਪੂਰੀ ਵਾਲ ਆਈ ਸੀ ਵਿਆਹ ਕਰਨ ਵਿੱਚ ਪਰ ਫਿਰ ਵੀ ਇਹ ਲਾਲਚੀ ਲੋਕਾਂ ਨੇ ਇੱਕ ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਿਆਰੇ ਬੰਦੇ ਨੇ ਨਾਂ ਲਗਾਏ ਇੱਕ ਪੰਜਵਾਂ ਬੰਦਾ ਹੋਰ ਸੀ ਜਿਹੜਾ ਇਹਦਾ ਮੁੰਡੇ ਦਾ ਭਰਾ ਸੀ। ਉਹ ਪੁਲਿਸ ਦੇ ਵਿੱਚ ਭਗਵੰਤ ਮਾਨ ਦਾ ਹੋ ਐਫਓ ਆ। ਠੀਕ ਹੈ ਇਹਨਾਂ ਨੇ ਸਾਡਾ ਉਹਦਾ ਨਾਂ ਨਹੀਂ ਲਿਖਣ ਦਿੱਤਾ ਸੀ ਉੱਥੇ ਵੀ ਇਹਨਾਂ ਨੂੰ ਪੁਲਸ ਨੂੰ ਮਤਲਬ ਮੰਗ ਕੀਤੀ ਸੀ ਪਰ ਸਾਡਾ ਇਹਨਾਂ ਨੇ ਉੱਥੇ ਨਾਂ ਨਹੀਂ ਲਿਖਣ ਦਿੱਤਾ ਉਹਨਾਂ ਨੇ ਇਹਦੇ ਵਿੱਚ ਦਜ ਨਹੀਂ ਕੀਤਾ ਆਖਿਰਕਰ ਇਹ ਕੁੜੀਆਂ ਕਦੋਂ ਤੱਕ ਦਾਜ ਦੇਹ ਦੀ ਬਲੀ ਚੜਦੀਆਂ ਰਹਿਣਗੀਆਂ ਨਾ ਤਾਂ ਇਸ ਲਈ ਕੋਈ ਪੁਖਤਾ ਕਾਨੂੰਨ ਨੇ ਨਾ ਕੋਈ ਏਸਲੀ ਸਰਕਾਰਾਂ ਸੋਚ ਰਹੀਆਂ ਨੇ ਪਰ ਹਸਦਾ ਬਾਸਾ ਪਰਿਵਾਰ ਬਰਨਾਲਾ ਦੇ ਪਧੌੜ ਕਸਬੇ ਦਾ ਇਹ ਪਰਿਵਾਰ ਪੂਰੀ ਤਰ੍ਹਾਂ ਨਾਲ ਬਰਬਾਦ ਹੋ ਗਿਆ ਕਿਉਂਕਿ ਜਿੰਨਾ ਚਾਮਾ ਦੇ ਨਾਲ ਕੁੜੀ ਨੂੰ ਪਾਲ-ਪੋਸ ਕੇ ਵੱਡਾ ਕੀਤਾ ਸੀ ਉਸ ਦੇ ਸੁਨਹਿਰੀ ਭਵਿੱਖ ਦੀ ਕਾਮਨਾ ਕੀਤੀ ਸੀ ਤੇ ਉਸ ਦਾ ਪਿਛਲੀ ਹਲੇ 11 ਅਕਤੂਬਰ ਯਾਨੀ ਕਿ 2 ਮਹੀਨੇ ਪਹਿਲਾਂ ਬਠਿੰਡਾ ਦੇ ਵਿੱਚ ਬਲਵਿੰਦਰ ਨਾਲ ਵਿਆਹ ਕੀਤਾ ਸੀ ਕਿ ਉਹਨਾਂ ਦੀ ਬੇਟੀ ਖੁਸ਼ ਰਹੇਗੀ ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹ ਆਪਣੇ ਬੇਟੀ ਦਾ ਵਿਆਹ ਨਹੀਂ ਕਰ ਰਹੇ ਬਲਕਿ ਉਸ ਨੂੰ ਮੌਤ ਦੇ ਮੂੰਹ ਵਿੱਚ ਭੇਜ ਰਹੇ ਹਨ ਆਖਰ ਉਹੀ ਹੋਇਆ ਸਜ਼ਾ ਮਿਲਣੀ ਚਾਹੀਦੀ ਆ ਸਾਰੇ ਜੇਲ੍ਹ ਚ ਠਿੱਕਣ ਬਾਅਦ ਤੋਂ ਬਾਅਦ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਜੀ ਉਹਦਾ ਭਰਾ ਜੋ ਵੀ ਪੁਲਿਸ ਚਾ ਉਹਦੀ ਸਾਰੀ ਸਪੋਰਟ ਆ ਸੀਐਮਓ ਦਾ ਮਤਲਬ ਸਕਿਉਰਿਟੀ ਚ ਲੱਗਾ ਹੋਇਆ ਸਾਰੇ ਭਗਵੰਤ ਮਾਨ ਦਾ ਸਾਰੀ ਸਪੋਰਟ ਆ ਉਹਨਾਂ ਦੀ ਤੇ ਸਾਡੀ ਉਹ ਸੁਣਵਾਈ ਕੋਈ ਨਹੀਂ ਹੋਈ ਉਥੇ ਠੀਕ ਹੈ ਤੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਅਸੀਂ ਸਾਡਾ ਸੀਗਾ ਧਰਨਾ ਲਾਉਣ ਦਾ ਮਸਲਾ ਅੱਜ ਪਰ ਧਰਨਾ ਕੁਝ ਬੰਦੇ ਕਹਿੰਦੇ ਵੀ ਨਹੀਂ ਲਾਉਣਾ ਨਹੀਂ ਲਾਉਣਾ ਨਹੀਂ ਲਾਉਣਾ ਦਾਜ ਦੇ ਇਹਨਾਂ ਲਾਲਚੀਆਂ ਨੇ ਇਸ 마ਸੂਮ ਦੀ ਬਲੀ ਦੇ ਦਿੱਤੀ ਇਸ ਮੌਤ ਤੋਂ ਬਾਅਦ ਪੂਰਾ ਪਰਿਵਾਰ ਸਦਮੇ ਵਿੱਚ ਹੈ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੈ ਇਹ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ ਹਾਲਾਂਕਿ ਪਤੀ ਬਲਵਿੰਦਰ ਸਿੰਘ ਨੇ ਲੜਕੀ ਦਾ ਸਹੁਰਾ ਦਰਸ਼ਨ ਸਿੰਘ ਲੜਕੀ ਦੀ ਸੱਸ ਬਿਆਨਤ ਕੌਰ ਤੇ ਲੜਕੀ ਦੀ ਨਾਂ ਅਰਸ਼ਦੀਪ ਕੌਰ ਤੇ ਪਰਚਾ ਦਰਜ ਕਰ ਲਿਆ ਪਰ ਕੀ ਪਰਚਾ ਦਰਜ ਕਰਨ ਤੋਂ ਬਾਅਦ ਉਹ ਮਰਨ ਵਾਲੀ 마ਸੂਮ ਅਰਸ਼ਦੀਪ ਕੌਰ ਵਾਪਸ ਆ ਜਾਵੇਗੀ ਨਹੀਂ ਅਰਸ਼ਦੀਪ ਕੌਰ ਪਰਮਾਤਮਾ ਨੂੰ ਪਿਆਰੀ ਹੋ ਗਈ ਤੇ ਇਹਨਾਂ ਲਾਲਚੀਆਂ ਨੇ ਦਾਜ ਦੀ ਬਲੀ ਭੇਟ ਚੜ ਗਈ 2024 ਦੇ ਆਖਰੀ ਦਿਨਾਂ ਦੀ ਇਹ ਬਹੁਤ ਹੀ ਮੰਦ ਭਾਗੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਬਹੁਤ ਦੁਖਦਾਈ ਆ ਤਾਂ ਨੰਬਰ ਤੇ ਪਹੁੰਚੀ ਆ ਟੜੇ ਚਾਚਾ ਦੀ ਲੜਕੀ ਸਾਡੀ ਛੋਟੀ ਭੈਣ ਸੀਗੀ ਪਹਿਲਾਂ ਤੋਂ ਮਤਲਬ ਕੁੜੀ ਦੇ ਹਾਈਲਾਈਟਸ ਕੀਤੀ ਵੀ ਸੀਗੀ ਠੀਕ ਹੈ ਉਹਦੇ ਚ ਕੁੜੀ ਨੇ ਬਾਹਰ ਨੂੰ ਜਾਣਾ ਸੀਗਾ ਉਹ ਕਹਿੰਦੇ ਸੀ ਪੈਸੇ ਲਾਵਾਂਗੇ ਛੱਡੀ ਗੱਲ ਵਾਸਤੇ ਇਸ ਤਰ੍ਹਾਂ ਹੋਈ ਆ ਪਹਿਲਾਂ ਅਸੀਂ 1 ਮਹੀਨਾ ਵਿਆਹ ਤੋਂ ਪਹਿਲਾਂ 1 ਮਹੀਨਾ ਅਸੀਂ ਸਗਨ ਕੀਤਾ ਉਹਦਾ ਸਗਨ ਤੇ ਵੀ ਅਸੀਂ 2.5 ਲੱਖ ਰੁਪਏ ਲਾਇਆ ਉਹਦੇ ਤੇ ਠੀਕ ਹੈ ਉਸ ਤੋਂ ਬਾਅਦ ਚਲੋ ਵਿਆਹ ਦਾ ਦਾਇਰੱਖ ਲਿਆ ਵਿਆਹ 10 11 ਤਰੀਕ ਨੂੰ ਹੋਇਆ ਸਾਡਾ 2 ਮਹੀਨੇ ਹੋ ਗਏ ਮੈਰਿਜ ਹੋਈ ਨੂੰ ਮੈਰਿਜ ਦੇ ਵਿੱਚ ਵੀ ਇਹਨਾਂ ਨੇ ਕਈ ਮੰਗਾਂ ਰੱਖੀਆਂ ਵੀ ਸਾਨੂੰ ਭਾਈ ਸਾਡੇ ਸਾਡੇ ਕੋਟ ਪੈਂਟ ਟਾਈਆਂ ਸਾਡੇ ਅਫਸਰਾਂ ਨੇ ਆਉਣਾ ਵੱਡੇ ਵੱਡੇ ਅਫਸਰਾਂ ਨੇ ਆਉਣਾ ਸਾਨੂੰ ਇਹੋ ਜਿਹਾ ਏਸੀ ਪੈਂਸ ਚਾਹੀਦਾ ਹੈ ਸਾਨੂੰ ਮੀਟ ਨਾਲ ਰੋਟੀ ਦਿੱਤੀ ਜਾਵੇ ਪਰ ਅਸੀਂ ਉਹ ਜਿੰਨਾ ਕੋ ਸਕਿਆ ਸੀ ਉਹਦੇ ਹਾਲ ਦੀ ਲੈਵਲ ਦੇ ਹਿਸਾਬ ਨਾਲ ਅਸੀਂ ਕਰਿਆ ਪੈਂਸ ਵੀ ਕੀਤਾ ਸੀ ਉਹ ਜੋ ਵੀ ਸਮਾਨ ਦਿੱਤਾ ਸੀ ਜਦੋਂ ਅਸੀਂ ਸਾਡੇ ਮੇਰੇ ਭਾਈ ਹੋਰ ਦੂਜੇ ਗਏ ਆ ਨਾਲ ਕੁੜੀ ਦੇ ਸਾਡੀ ਉੱਥੇ ਕੋਈ ਪੈਸੋ ਗੱਛ ਨਹੀਂ ਹੋਈ ਉੱਥੇ ਨਾ ਉਹਨੂੰ ਸਾਲਪੁੱਛਿਆ ਵੀ ਕਿੱਥੇ ਆਏ ਆ ਕਿੱਥੇ ਗਏ ਹੋ ਨਹੀਂ ਅਗਲਾ ਗਏ ਨੂੰ ਚਾਹ ਪਣੀ ਪਿਉਂਦਾ ਕੋਈ ਚਾਹ ਪਣੀ ਨਹੀਂ ਪਿਆ ਉਹਨਾਂ ਭਰਾਵਾਂ ਨੂੰ ਪੁੱਛਿਆ ਜਿਹੜਾ ਸਮਾਨ ਸੀਗਾ ਕਹਿੰਦੇ ਸਮਾਨ ਲਾ ਲਓ ਭਾਈ ਕਹਿੰਦੇ ਤੁਸੀਂ ਆਪ ਹੀ ਸਮਾਨ ਲਾਓ ਤੇ ਆਪ ਹੀ ਤਹਾਂ ਚੜਾਓ ਸਾਡੇ ਨਾਂ ਮਤਲ ਬੇਇਨਸਾਫੀ ਹੋਈ ਅਸੀਂ ਉਸ ਤੋਂ ਬਾਅਦ ਵਿਚੋਲਾ ਸਾਹਿਬ ਨੂੰ ਦੱਸਿਆ ਵੀ ਇਸ ਤਰ੍ਹਾਂ ਹੋਈ ਗੱਲ ਗੱਲਬਾਤ ਹੋਈ ਆ ਵਿਚੋਲਾ ਸਾਹਿਬ ਨੇ ਜੋ ਗੱਲਬਾਤ ਹੋਈ ਸਾਡੀ ਉਹ ਕਹਿੰਦੇ ਸੀ ਸਮਝਾਵਾਂਗੇ ਗੱਲਬਾਤ ਕਰਾਂਗੇ ਪਰ ਗੱਲਬਾਤ ਕੋਈ ਸਹੀ ਨਹੀਂ ਹੋਈ ਵਿਚੋਲਾ ਸਾਹਿਬ ਨੇ ਉਹਨਾਂ ਨਾਲ ਗੱਲਬਾਤ ਕਰੀ ਤਾਂ ਉਹ ਸਮਝੇ ਨਹੀਂ ਹੈ ਵੀ ਭਾਈ ਸਾਨੂੰ ਖਰਾਬ ਲਾਦੇ ਆ ਇਹ ਗਹਿਜ ਦੀ ਮੰਗ ਕਰਦੇ ਆ ਗੱਡੀ ਮੰਗਦੇ ਆ ਇਹ ਬੁਲਟ ਮੋਟਰਸਾਈਕਲ ਸੀਗਾ ਬੁਲਟ ਮੋਟਰਸਾਈਕਲ ਨੂੰ ਹੱਥ ਨਹੀਂ ਲਾਉਣ ਦਿੰਦੇ ਸੀਗੇ ਆਪਣੀ ਜਿਹੜੀ ਕੁੜੀ ਸੀ ਉਹ ਕਹਿੰਦੀ ਸੀ ਭਾਈ ਇਹ ਬੁਲਟ ਮੋਟਰਸਾਈਕਲ ਲੈ ਜਾਓ ਚਲ ਬਾਜ਼ਾਰ ਘੁੰਮਣਾਗਾ ਉਹ ਬਾਜ਼ਾਰ ਲੈ ਕੇ ਨਹੀਂ ਗਏ ਮੋਟਰਸਾਈਕਲ ਠੀਕ ਹੈ ਉਹ ਕਹਿੰਦੇ ਇਹਨਾਂ ਨੇ ਕਿਹੜਾ ਮੋਟਰਸਾਈਕਲ ਦਿੱਤਾ ਜਾਂ ਗੱਡੀ ਦੇਤੀ ਤੇ ਇਸ ਕਰਕੇ ਵੀ ਉਹਨਾਂ ਨੇ ਜਿਆਦਾ ਦਾਜ ਦਾ ਸੀਗਾ ਵੀ ਦਾਜ ਨਹੀਂ ਦਿੱਤਾ ਇੱਕੋ ਕਹਿੰਦੇ ਸੀ ਅਸੀਂ ਪੈਸੇ ਲਾਵਾਂਗੇ ਉਹਨਾਂ ਨੇ ਕੋਈ ਪੈਸੇ ਨਹੀਂ ਲਾਏ ਠੀਕ ਹੈ ਉਹ ਸਾਥੋਂ ਪੈਸੇ ਮੰਗ ਰਹੇ ਕੁੜੀ ਦੇ ਸਾਨੂੰ ਇੰਟਰੋਫਰਮ ਸੁਣੀ ਆ ਕਿਸੇ ਨੇ ਮਤਲਬ ਫੋਨ ਤੇ ਸਾਨੂੰ ਫੋਨ ਕਾਲ ਆਈ ਆ ਜੀ 1 ਵਜੇ ਸਾਡੀ ਸਾਰੀ ਮਤਲਬ ਜਿਹੜੇ ਮੇਰਾ ਛੋਟਾ ਭਾਈ ਆ ਉਹਦੇ ਨਾਲ ਫੋਨ ਤੇ ਸਾਡੀ ਗੱਲਬਾਤ ਹੋਈ ਆ ਸਾਰੇ ਪਰਿਵਾਰ ਨਾਲ ਗੱਲਬਾਤ ਵੀਡੀਓ ਕਾਲ ਹੋਈ ਆ 1 ਵਜੇ 1 ਵਜੇ ਸਾਡੀ ਵੀਡੀਓ ਕਾਲ ਹੋਈ ਆ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਫੋਨ ਤੇ ਵੀ ਕੁੜੀ ਸੀਰੀਅਸ ਆ ਆਜੋ ਤਾਂ ਸਾਨੂੰ ਜਾਂਦੇ ਜਾਂਦੇ ਰਸਤੇ 'ਚ ਹੀ ਫੇਰ ਕਾਲ ਆ ਗਈ ਵੀ ਅਸੀਂ ਭਾਈ ਬੜਿਆਲ ਦੇ ਲੈ ਕੇ ਚੱਲਿਆ ਉੱਥੇ ਆ ਜਾਓ ਅਸੀਂ ਅਸੀਂ ਆਪਦੇ ਕੋਈ ਦੋਸਤ ਮਿੱਤਰ ਸੀ ਉਹਨਾਂ ਨੂੰ ਭੇਜਿਆ ਸੀ ਵੀ ਦੋਸਤ ਮਿੱਤਰਾਂ ਨੂੰ ਵੀ ਉੱਥੇ ਜਾ ਕੇ ਪਤਾ ਕਰੀਏ ਤਾਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਜਿਹੜੀ ਉਹ ਕੁੜੀ ਦੀ ਡੈਥ ਸੀਗੀ ਜਿਹੜਾ ਬੜਿਆਲ ਹਸਪੀਟਲ 'ਚ ਸੀਗਾ ਉਹਨਾਂ ਨੇ ਲਿਖਤਾ ਸੀ ਸਾਡੇ ਕੋਲ ਕੁੜੀ ਕੁੜੀ ਆਈ ਜਿਹੜੀ ਉਹ ਡੈਥ ਸਮੇਤ ਹੀ ਆਈ ਆ ਜਦੋਂ ਅਸੀਂ ਚਲੋ ਜਾਣਾ ਸੀਗਾ ਨਾਲ ਤਾਂ ਪੁਲਿਸ ਦੇ ਕਹਿੰਦੇ ਵੀ ਅਸੀਂ ਭਾਈ ਘਰੇ ਨਹੀਂ ਜਾ ਸਕਦੇ ਉਹ ਕਾਰਵਾਈ ਬਾਝੂਗੀ ਪੁਲਿਸ ਨੇ ਫਿਰ ਉਹ ਆਪਦੇ ਕੁੜੀ ਘਰੇ ਲੈ ਗਏ ਸੀ ਅਸੀਂ ਘਰੋਂ ਜਿਹੜੀ ਉਹ ਕੁੜੀ ਲੈ ਕੇ ਆਏ ਆ ਮਤਲਬ ਨਾਲ ਜਾ ਕੇ ਠੀਕ ਆ ਉਦੋਂ ਬਾਅਦ ਉਹ ਪੋਸਟਮਾਰਟਮ ਲਈ ਭੇਜਤਾ ਮੰਗੋ ਨੂੰ ਕੁਤਲਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਸਾਰੇ ਜੇਲ੍ਹ ਚ ਟਿਕਣ ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਜੀ ਉਹਦਾ ਭਰਾ ਜੋ ਵੀ ਪੁਲਿਸ ਚਾ ਉਹਦੀ ਸਾਰੀ سپورਟ ਆ ਸੀਐਮਓ ਦਾ ਮਤਲਬ ਸਕਿਉਰਿਟੀ ਚ ਲੱਗਾ ਹੋਇਆ ਸਾਰੇ ਭਗਵੰਤ ਮਾਨ ਦਾ ਸਾਰੀ سپورਟ ਆ ਉਹਨਾਂ ਦੀ ਤੇ ਸਾਡੀ ਉਹ ਸੁਣਵਾਈ ਕੋਈ ਨਹੀਂ ਹੋਈ ਉਥੇ ਠੀਕ ਹੈ ਉਹਨਾਂ ਨੂੰ ਬਹੁਤ ਬਹੁਤ ਸਜ਼ਾ ਦਿੱਤੀ ਜਾਵੇ ਅਸੀਂ ਸਾਡਾ ਸੀਗਾ ਧਰਨਾ ਲਾਉਣ ਦਾ ਮਸਲਾ ਅੱਜ ਪਰ ਧਰਨਾ ਕੁਝ ਬੰਦੇ ਕਹਿੰਦੇ ਵੀ ਨਹੀਂ ਲਾਉਣਾ ਨਹੀਂ ਲਾਉਣਾ ਨਹੀਂ ਲਾਉਣਾ ਇਹ ਹੈ ਵੀ ਮੀਤੀ 11 ਦਸ ਨੂੰ ਮੇਰੇ ਤਾਇਰ ਦੀ ਬੇਟੀ ਦੀ ਵਿਆਹ ਹੋਇਆ ਸੀ ਬਠਿੰਡੇ ਅੱਜ 2 ਮਹੀਨੇ ਹੋ ਗਏ ਉਹਨਾਂ ਨੂੰ ਇਹ ਪਹਿਲੇ ਦਿਨ ਤੋਂ ਲੈ ਕੇ ਦਾਦੀ ਦੀ ਮੰਗ ਕਰਦੇ ਸੀ ਪਹਿਲੇ ਦਿਨ ਤੋਂ ਲੈ ਕੇ ਇਹਨਾਂ ਨੂੰ ਘੁੱਟ ਮਾਰ ਕਰਦੇ ਰਹਿੰਦੇ ਸੀ ਪਹਿਲਾਂ ਵੀ ਇਹਨਾਂ ਨੂੰ ਕਈ ਵਾਰ ਅਸੀਂ ਸਮਝਾਇਆ ਪਰ ਇਹ ਨਹੀਂ ਸਮਝੇ ਇਹ ਕ ਇਹਨਾਂ ਦੀਆਂ ਮੰਗਾ ਸੀ ਪਹਿਲੇ ਦਿਨ ਤੋਂ ਮੰਗਦੇ ਰਹੇ ਇਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਸਾਨੂੰ ਏਸੀ ਪੈਸ ਚਾਹੀਦਾ ਉਹ ਸਤੋਂ ਨਹੀਂ ਹੋਇਆ ਜਿੰਨਾ ਅਸੀਂ ਾਕਾਦ ਤੋਂ ਵੱਧ ਜੋਰ ਲਾਉਣਾ ਸੀ ਵਿਆਹ ਤੇ ਲਾਇਆ ਪਰ ਇਹਨਾਂ ਦੇ ਅਕੋਰਡਿੰਗ ਅਸੀਂ ਜਿੰਨਾ ਅਸੀਂ ਕਰਨਾ ਸੀ ਅਸੀਂ ਕੀਤਾ ਪਰ ਇਹ ਕੁੜੀ ਨੂੰ ਕੁੱਟਦੇ ਮਾਰਦੇ ਰਹੇ ਇਹਨਾਂ ਦੀ ਮੰਮੀ ਇਹਦੀ ਭੈਣ ਮੁੰਡੇ ਦੀ ਆ ਕੇ ਇਹ ਇੱਟਾਂ ਰੋੜੇ ਵਿੱਚ ਲਾਉਂਦੇ ਰਹੇ ਕੁੜੀ ਨੂੰ ਦੋ ਦੋ ਦਿਨ ਇਹ ਕਮਰੇ 'ਚ ਬੰਦ ਵੀ ਕਰਦੇ ਰਹੇ ਇਹਨਾਂ ਅਸੀਂ ਤੁਸੀਂ ਇਹ ਚਲਦੇ ਚਲਦੇ ਇਹਨਾਂ ਨੂੰ ਬਹੁਤ ਸਮਝਾਇਆ ਪਰ ਇਹ ਨਹੀਂ ਮੰਨਿਆ ਆਖਰ ਨੂੰ ਇਹਨਾਂ ਨੇ ਮੁੰਡੇ ਨੇ ਮੁੰਡੇ ਦੀ ਭੈਣ ਨੇ ਤੇ ਇਹਦੇ ਦੇ ਮਾਪੇ ਇਹਨਾਂ ਨੇ ਕੁੜੀ ਦਾ ਗਲ ਘੁੱਟ ਕੇ ਤੁਸੀਂ ਇਹ ਪਹਿਲਾਂ ਕੁੱਟਮਾਰ ਕੀਤੀ ਇਹਨਾਂ ਨੇ ਹੱਥ ਬੰਨੇ ਹੱਥ ਪਾਨੇ ਕੋ ਉਹਦੀ ਕੁੱਟਮਾਰ ਕੀਤੀ ਉਹਦੇ ਅਨੁਸਾਰ ਨੇ ਤੇ ਗਲ ਦੇ ਵਿੱਚ ਤਾਰ ਪਾ ਕੇ ਗਲ ਘੁੱਟ ਗਏ ਉਹਦੋਂ ਇਹਨਾਂ ਨੇ ਕਤਲ ਕੀਤਾ ਇੱਕ ਜਿਹੜਾ ਬੰਦਾ ਇਹ ਸੀਗਾ ਵੀ ਇਹਨਾਂ ਨੇ ਚਾਰੇ ਪੰਜਾਂ ਨੇ ਨਾਂ ਲਗਾਏ ਇੱਕ ਪੰਜਵਾਂ ਬੰਦਾ ਹੋਰ ਸੀ ਜਿਹੜਾ ਇਹਦਾ ਮੁੰਡੇ ਦਾ ਭਰਾ ਸੀ ਉਹ ਪੁਲਿਸ ਦੇ ਵਿੱਚ ਆ ਭਗਵੰਤ ਮਾਨ ਦਾ ਹੋ ਐਫਓ ਆ ਠੀਕ ਹੈ ਇਹਨਾਂ ਨੇ ਸਾਡਾ ਉਹਦਾ ਨਾਮ ਹੀ ਲਿਖਣ ਦਿੱਤਾ ਸੀ ਉੱਥੇ ਵੀ ਇਹਨਾਂ ਨੂੰ ਪੁਲਿਸ ਨੂੰ ਮਤਲਬ ਮੰਗ ਕੀਤੀ ਸੀ ਪਰ ਸਾਡਾ ਇਹਨਾਂ ਨੇ ਉੱਥੇ ਨਾਮ ਨਹੀਂ ਲਿਖਣ ਦਿੱਤਾ ਉਹਨਾਂ ਨੇ ਇਹਦੇ ਵਿੱਚ ਦਜ ਨਹੀਂ ਕੀਤਾ ਇਹਨਾਂ ਟਾਈਮ ਫਿਰ ਮੈਰਜ ਨੂੰ 2 ਮਹੀਨੇ ਹੋਏ 10ਵੇਂ ਮਹੀਨੇ ਦੇ ਵਿੱਚ ਵਿਆਹ ਹੋਇਆ 11 ਤਰੀਕ ਨੂੰ ਕੱਲ ਜਦੋਂ ਸਾਡੇ ਤਾਇਆ ਜੀ ਕੋਲ ਪਹਿਲਾਂ ਉਹਨਾਂ ਦਾ ਕੁਲੇ ਫੋਨ ਆਇਆ ਉਹ ਕਹਿੰਦੇ ਵੀ ਇਹਨਾਂ ਦੀ ਵੀ ਕੁੜੀ ਸੀਰੀਅਸ ਆ ਉਹਦੇ ਹਸਪੀਟਲ ਦੇ ਵਿੱਚ ਆ ਜਾਓ ਉਸ ਤੋਂ ਬਾਅਦ ਜਦੋਂ ਅਸੀਂ ਇੱਥੋਂ ਚੱਲੇ ਗਏ ਰਸਤੇ ਵਿੱਚ ਇਹ ਆ ਗਿਆ ਵੀ ਕੁੜੀ ਮਰ ਗਈ ਜਦ ਤੁਸੀਂ ਉੱਥੇ ਜਾ ਕੇ ਪਤਾ ਕੀਤਾ ਤਾਂ ਕੁੜੀ ਡੈੱਡ ਸੀਗੀ ਤੇ ਸਾਨੂੰ ਇਹਨਾਂ ਨੇ ਪੁਲਿਸ ਆਉਣੇ ਪਹਿਲਾਂ ਤਾਂ ਅਸੀਂ 6 ਵਜੇ ਉੱਥੇ ਅਸੀਂ ਪਹੁੰਚ ਗਏ ਰਾਤ ਦੇ 12 ਵਜੇ ਤੱਕ ਸਾਡੇ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਸਾਡੇ ਇਹ ਬਿਆਨ ਹੀ ਲੈਂਦੇ ਗਏ ਅਸੀਂ ਬਿਆਨ ਸਾਡੇ ਅਕੋਰਡਿੰਗ ਜਿਹੜੇ ਅਸੀਂ ਬਿਆਨ ਦਿੱਤੇ ਉਹਨਾਂ ਨੇ ਉਹ ਨਹੀਂ ਮੰਨੇ ਆਹ ਦੇ ਅਕੋਰਡਿੰਗ ਉਹਨਾਂ ਨੇ ਜਿਹੜੀ ਇਹ ਐਫ ਆਰ ਲਿਖ ਕੇ ਉਹ ਕੀਤੀ ਅਸੀਂ ਮੰਗ ਇਹ ਕਰਦੇ ਆਂ ਵੀ ਚਾਰ ਬੰਦੇ ਦੇ ਨਾਂ ਤਾਂ ਲਿਖਤੇ ਜਿਹੜਾ ਬੰਦਾ ਸੀ ਇਹਦਾ ਭਰਾ ਜਿਹੜਾ ਪੋਸਟਰੇ ਵਿੱਚ ਆ ਜਿਹਦਾ ਸਪੋਰਟ ਆ ਜੀ ਨਾਲ ਇਹ ਕਰਤਾਰ ਤਾਂ ਇਹ ਫੁੱਲ ਜ਼ਿੰਮੇਵਾਰੀ ਸੀਗੀ ਵਿਆਹ ਦੇ ਵਿੱਚ ਉਹ ਉਹਦਾ ਨਾਂ ਵਿੱਚ ਹੋਣਾ ਚਾਹੀਦਾ ਅਸੀਂ ਇਹ ਮੰਗ ਕਰਦੇ ਆਂ ਉਹਨਾਂ ਦੇ ਇੱਕ ਅਸੀਂ ਨਹੀਂ ਅਸੀਂ ਤਾਂ ਨਾ ਵੀ ਲਾਗਦੇ ਇਹ ਦਾਦ ਜਿਹੜਾ ਅਸੀਂ ਦਾਦ ਦਿੱਤਾ ਵੀ ਸੀ ਇਹਨਾਂ ਦੇ ਪਸੰਦ ਨਹੀਂ ਸੀ ਗਿਆ ਫਿਰ ਇਹ ਵਿਆਹ ਦੇ ਵਿੱਚ ਕਹਿੰਦੇ ਸਾਨੂੰ ਏਸੀ ਪੈਲਸ ਚਾਹੀਦਾ ਉਹ ਸਾਤੋਂ ਨਹੀਂ ਹੋਇਆ ਵਿਆਹ ਦੇ ਵਿੱਚ ਇਹ ਇਹ ਆਪ ਦੇ ਹਲਵਾਈ ਲੈ ਕੇ ਵਿਆਹ ਦੇ ਵਿੱਚ ਇਹਨੇ ਮੀਟ ਵੀ ਆ ਬਣਾ ਕੀਤਾ ਤਾਂ ਅਗਲੀ ਕਾਰਵਾਈ ਇਹ ਹੈ ਵੀ ਜਿੰਨਾ ਚਿਰ ਉਹ ਬੰਦੇ ਦਾ ਨਾਮ ਇਹ ਦਰਜ ਨਹੀਂ ਕਰਦੇ ਉਹ ਬੰਦੇ ਨੂੰ ਇਹ ਜੇਲ੍ਹ ਦੇ ਵਿੱਚ ਨਹੀਂ ਦਿੰਦੇ ਸਾਡੀ ਇਹ ਮੰਗ ਹੈ ਕਿ ਉਹਨੂੰ ਜੇਲ੍ਹ ਚ ਹੋਣਾ ਚਾਹੀਦਾ